ਦੇਖੋ, ਪੰਜਾਬ ਪੁਲਿਸ ਨੂੰ ਲੋਕ ਬਹੁਤ ਮਾੜਾ ਚੰਗਾ ਬੋਲਦੇ ਨੇ ਕਿ ਪੰਜਾਬ ਪੁਲਿਸ ਬਿਨਾਂ ਮਤਲਬ ਤੋਂ ਸਾਨੂੰ ਰੋਕਦੀ ਆ ਜਾਂ ਪੰਜਾਬ ਪੁਲਿਸ ਕੰਮ ਨਹੀਂ ਕਰਦੀ। ਅੱਜ ਉਹਨਾਂ ਲੋਕਾਂ ਨੂੰ ਇੱਕ ਵੀਡੀਓ ਦਿਖਾਉਂਦੇ ਆ ਕਿ ਦੇਖੋ, ਪੰਜਾਬ ਪੁਲਿਸ ਕਿਤੇ ਨਾ ਕਿਤੇ ਚੰਗੇ ਕੰਮ ਵੀ ਕਰਦੀ ਨਜ਼ਰ ਆ ਰਹੀ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ। ਦੇਖੋ, ਤਸਵੀਰਾਂ ਕੁਝ ਨਾ ਕੁਝ ਆਪ ਹੀ ਬਿਆਨ ਕਰ ਰਹੀਆਂ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਯਾਦ ਹੋਵੇ ਤਾਂ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਆ ਸਮਰਾਲਾ ਚੌਂਕ ਦੇ ਵਿੱਚ, ਜਦੋਂ ਇਹਨਾਂ ਅਫਸਰ ਰਾਹੀਂ ਇੱਕ ਮੁੰਡਾ ਰੋਕਿਆ ਜਾਂਦਾ, ਜਦੋਂ ਉਹ ਬਦਤਮੀਜ਼ੀ ਕਰਦਾ ਤਾਂ ਉਹਨੂੰ ਫੜਿਆ ਜਾਂਦਾ ਤੇ ਲੋਕਾਂ ਨੇ ਅੱਧੀ ਵੀਡੀਓ ਬਣਾ ਕੇ ਉਹ ਵਾਇਰਲ ਕਰ ਦਿੱਤੀ ਸੀ ਕਿ ਦੇਖੋ ਜੀ, ਅਸੀਂ ਇੱਕ ਪੁਲਿਸ ਵਾਲੇ ਨੇ ਦੇਖੋ ਬਦਤਮੀਜ਼ੀ ਕੀਤੀ, ਲੋਕਾਂ ਨੇ ਬੜਾ ਮਾੜਾ ਚੰਗਾ ਬੋਲਿਆ ਕਿ ਨਹੀਂ, ਗਲਤ ਆ, ਪੁਲਿਸ ਵਾਲੇ ਦੀ ਗਲਤੀ ਆ। ਇਹ ਉਹੀ ਪੁਲਿਸ ਮੁਲਾਜ਼ਮ ਨੇ ਜਿਹੜੇ ਹੁਣ ਸੇਵਾ ਕਰ ਰਹੇ ਨੇ। ਇਹਨਾਂ ਨੇ ਇਹ ਦਿਖਾਇਆ ਵੀ ਦੇਖੋ, ਮੇਰੀ ਗਲਤੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਵੀ, ਇਹ ਕਹਿੰਦੇ ਵੀ ਅੱਧੀ ਫਿਲਮ ਬਣਾਈ ਬੰਦਿਆਂ ਨੇ, ਵਾਇਰਲ ਕਰਤੀ। ਉਹ ਅੱਧੀ ਫਿਲਮ, ਅੱਧੀ ਜਾਣਕਾਰੀ ਭਿਆਨਕ ਬਣ ਗਈ ਮੇਰੇ ਲਈ। ਦੇਖੋ, ਤਸਵੀਰਾਂ ਦਿਖਾ ਰਹੇ ਹਾਂ ਅਸੀਂ SMZ channel ਦੇ ਉੱਤੇ।
ਇੱਧਰ ਆਓ, ਇੱਧਰ। ਹਾਂਜੀ।
ਦੇਖੋ, ਬਿਨਾਂ ਕਿਸੇ ਸਵਾਰਥ ਤੋਂ ਲੋਕਾਂ ਦਾ ਭਲਾ ਕਰ ਰਹੇ ਨੇ। ਦੇਖੋ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਦੇ ਨਾਲ। ਜੀ ਸਰ, ਕੀ ਕਹਿਣਾ ਚਾਹੋਗੇ ਜੀ? ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਨੌਜਵਾਨ ਨੂੰ ਤੁਸੀਂ ਰੋਕਿਆ ਸੀ ਤੇ ਲੋਕਾਂ ਨੇ ਬੜਾ ਮਾੜਾ ਚੰਗਾ ਬੋਲਿਆ ਸੀ ਤੁਹਾਡੇ ਬਾਰੇ।
ਗੱਲ ਪਤਾ ਕੀ ਆ?
ਜੀ।
ਉਹ ਜਦੋਂ ਮੈਂ ਰੋਕਿਆ ਨਾ, ਵੀਆਈਪੀ ਸੀਗਾ, ਆ ਰਿਹਾ ਸੀ।
ਜੀ।
ਤੇ ਮੁੰਡੇ ਬੈਠੇ ਵੀ ਤਿੰਨ ਸੀਗੇ ਉਹ, ਉਹਨਾਂ ਮੈਂ ਰੋਕਿਆ, ਉਹਨਾਂ ਨੂੰ ਮੈਂ ਇਹੀ ਗੱਲ ਕਹਿ ਦਿਆਂ ਵੀ ਕਾਕਾ ਸਾਈਡ ਤੇ ਲਾ ਲਓ।
ਜੀ।
ਠੀਕ ਹੈ ਸਰ, ਉਹ ਸਾਈਡ ਤੇ ਔਖੇ ਭਾਰੇ ਬੋਲਣ ਲੱਗੇ ਪਏ, ਉਹਨਾਂ ਨੂੰ ਕੁਛ ਨਹੀਂ ਉਹਨੇ ਕਿਹਾ ਜੀ। ਬਾਕੀ ਮੈਂ ਉਹਦੇ ਮੋਢੇ ਤੇ ਹੱਥ ਰੱਖ ਕੇ ਮੈਂ ਕਿਹਾ ਵੀ ਤੂੰ ਸਾਈਡ ਤੇ ਕਰ।
ਜੀ।
ਬਸ ਆਹੀ ਗੱਲਬਾਤ ਹੋਈ ਹੈ ਜੀ।
ਦੇਖੋ, ਅਸੀਂ ਇੱਥੋਂ ਲੰਘੇ ਜਾਂਦੇ ਸੀ, ਸਾਨੂੰ ਬੜਾ ਮਨ ਨੂੰ ਖੁਸ਼ੀ ਹੋਈ ਕਿ ਤੁਸੀਂ ਆਹ ਕੰਮ ਕਰ ਰਹੇ ਹੋ। ਜੀ।
ਇਹ ਸਰ ਸਾਡਾ ਨਾ, ਇਹ ਸਾਡੇ ਲਈ ਜ਼ਰੂਰੀ ਹੈ ਜੀ।
ਜੀ।
ਲੋਕ ਨਾ ਖੱਡੇ ਦੇ ਵਿੱਚ ਬਹੁਤ ਸੱਟਾਂ ਚੋਟਾਂ ਵੱਜਦੀਆਂ ਲੋਕਾਂ ਦੇ।
ਜੀ।
ਕੋਈ ਵਹੀਕਲ ਜਾਂਦੀ, ਕੋਈ ਸਕੂਟਰ, ਕੋਈ ਕਾਰ ਆ, ਇੱਥੇ ਬਹੁਤ ਡਿੱਗਦੀ ਸੀ।
ਜੀ। ਦੇਖੋ।
ਬਾਰਿਸ਼ ਪੈ ਗਈ ਸਰ, ਬਾਰਿਸ਼ ਦਾ ਕਰਕੇ ਤਾਂ ਪਤਾ ਹੀ ਨਹੀਂ ਲੱਗਦਾ ਕੋਈ ਦਾ।
ਜੀ।
ਬਹੁਤ ਜ਼ਿਆਦਾ ਸਾਡਾ ਡਿੱਗਦੀ ਸੀ। ਅਸੀਂ ਸਾਰੇ ਟੋਏ ਭਰੇ ਜੀ, ਥੋੜਾ ਤੋਂ ਸਾਰੇ ਟੋਏ ਭਰਦੇ
ਜੀ।
ਦੇਖੋ, ਤੁਹਾਨੂੰ ਤਸਵੀਰਾਂ ਸਮਰਾਲਾ ਚੌਂਕ ਦੀਆਂ ਦਿਖਾ ਰਹੇ ਹਾਂ, ਜਿੱਥੇ ਨਗਰ ਨਿਗਮ ਵੱਲੋਂ ਟਰਾਲੀ ਮੰਗਵਾਈ ਗਈ, ਇਹਨਾਂ ਵੱਲੋਂ ਸੇਵਾ ਕੀਤੀ ਗਈ। ਕਿਤੇ ਨਾ ਕਿਤੇ ਕਹਿੰਦੇ ਵੀ ਲੋਕਾਂ ਦੀਆਂ ਜਿਹੜੀਆਂ ਲੱਖਾਂ ਦੀਆਂ ਗੱਡੀਆਂ ਨੇ, ਉਹ ਟੁੱਟੀਆਂ ਸੀ, ਉਹ ਭੰਨੀਆਂ ਜਾ ਰਹੀਆਂ ਸੀ ਟੋਇਆਂ ਦੇ ਕਾਰਨ। ਤਾਂ ਸਾਨੂੰ ਇਹ ਫੈਸਲਾ ਲੈਣਾ ਪਿਆ ਵੀ ਸਾਨੂੰ ਖੁਦ ਨੂੰ ਸਹੀ ਕਰਵਾਉਣਾ ਪਿਆ ਇਹ ਕਹਿ ਕੇ। ਦੇਖ ਲਓ ਦੋਸਤੋ, ਜਿਹੜਾ ਪੰਜਾਬ ਪੁਲਿਸ ਨੂੰ ਮਾੜਾ ਬੋਲਦੇ ਨੇ, ਇਹ ਵੀਡੀਓ ਉਹਨਾਂ ਲਈ ਆ। ਖੁਦ ਮੁਲਾਜ਼ਮ ਲੱਗੇ ਹੋਏ ਨੇ ਡਿਊਟੀ ਤੇ। ਇਹ ਉਹੀ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦਾ ਬੀਤੇ ਦਿਨ ਕਲੇਸ਼ ਸਮਰਾਲਾ ਚੌਂਕ ਦੇ ਵਿੱਚ ਪਿਆ ਸੀ। ਤਿੰਨ ਨੌਜਵਾਨਾਂ ਨੂੰ ਰੋਕਿਆ ਸੀ ਇਹਨਾਂ ਦਾ ਤੇ ਤਿੰਨਾਂ ਦੇ ਕੋਲੇ ਲਾਇਸੈਂਸ ਵਗੈਰਾ ਨਹੀਂ ਸੀ। ਜਦੋਂ ਰੋਕਿਆ ਤੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਪਿੱਛੋਂ ਉਹਨੂੰ ਫੜਿਆ। ਉਸ ਵੇਲੇ ਲੋਕਾਂ ਨੇ ਇਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਬੜਾ ਮਾੜਾ ਚੰਗਾ ਬੋਲਿਆ ਲੋਕਾਂ ਨੇ ਕਿ ਇਹ ਪੈਸੇ ਖਾਂਦੇ ਨੇ, ਇਹ ਇਦਾਂ ਨੇ ਜੀ, ਇਹ ਮਾੜੇ ਨੇ। ਇਹ ਉਹਨਾਂ ਦੇ ਮੂੰਹ ਤੇ ਚਪੇੜ ਆ ਅੱਜ ਵੀ ਜੋ ਬਿਨਾਂ ਸਵਾਰਥ ਤੋਂ ਸੇਵਾ ਕਰ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ SMZ news ਦੇ ਉੱਤੇ ਦਿਖਾ ਰਹੇ ਹਾਂ, ਲਾਈਵ ਤਸਵੀਰਾਂ। ਦੇਖ ਲਓ ਦੋਸਤੋ, ਪੁਲਿਸ ਨੂੰ ਮਾੜਾ ਬੋਲਣ ਵਾਲਿਆਂ ਦੇ ਉੱਤੇ ਮੂੰਹ ਤੇ ਚਪੇੜ ਆ ਇਹ। ਤਸਵੀਰਾਂ ਸਮਰਾਲਾ ਚੌਂਕ ਦੇ ਨੇੜੇ ਦੀਆਂ ਦਿਖਾ ਰਹੇ ਹਾਂ ਤੁਹਾਨੂੰ। ਦੇਖੋ, ਨਾਲ ਨਾਲ ਆਪਣੀ ਡਿਊਟੀ ਵੀ ਕਰ ਰਹੇ ਨੇ। ਜਿਹੜਾ ਪਿੱਛੇ ਟ੍ਰੈਫਿਕ ਲੱਗ ਚੁੱਕਿਆ, ਉਹਨੂੰ ਵੀ ਕਢਵਾ ਰਹੇ ਨੇ ਕਿ ਲੋਕ, ਆਮ ਪਬਲਿਕ ਤੰਗ ਨਾ ਹੋਵੇ, ਲੋਕ ਆਪਣੇ ਮੰਜ਼ਿਲ ਦੇ ਉੱਤੇ ਟਾਈਮ ਸਿਰ ਪਹੁੰਚ ਜਾਣ।
7 ਵਜੇ ਮੈਂ ਆ ਜਾਊਂਗਾ, 7, 7:30 ਦੇ ਵਿੱਚ ਵਿੱਚ ਤੁਹਾਡੇ ਕੋਲ ਆ ਜਾਊਂਗਾ।
ਇਹ ਤਸਵੀਰਾਂ ਤੁਹਾਨੂੰ ਅਸੀਂ SMZ news ਰਾਹੀਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ।
ਕਈ ਲੋਕ ਕਹਿਣਗੇ ਕਿ ਦੇਖੋ ਜੀ, ਇਹ ਤਾਂ ਸਟੰਟ ਕਰ ਰਹੇ ਨੇ, ਇਹ ਤਾਂ ਇਦਾਂ ਕਰ ਰਹੇ ਨੇ, ਪਰ ਨਹੀਂ, ਜੋ ਚੀਜ਼ ਸਹੀ ਆ, ਅਸੀਂ ਸਹੀ ਨੂੰ ਸਹੀ ਕਹਾਂਗੇ।
Okay sir, okay sir.
ਚਲੋ ਭਾਈ, ਆ ਗਏ।
ਬਹੁਤ ਆ, ਚਲੋ।